ਜਿਹੜਾ ਇਹ ਗੁਰਤੇਗ ਮਹਾਦਰ ਨਗਰ ਹੈ ਮੁੰਡਿਆ ਕਲਾਂ ਤੋਂ ਮੁੰਡਿਆ ਕਲਾਂ ਦੇ ਵਿੱਚ ਥਾਣਾ ਜਮਲਪੁਰ ਦੇ ਅੰਦਰ ਸਾਨੂੰ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਸੀ ਕਿ ਇੱਥੇ ਨਾ ਕੋਈ ਗੈਰਕਾਨੂੰਨੀ ਤਰੀਕੇ ਨਾਲ ਮੁੰਡਾ ਕੁੜੀ ਟੈਸਟ ਕਰਦਾ ਜਿਹੜਾ ਹੁੰਦਾ ਉਹ ਕਾਰਵਾਈ ਚੱਲ ਰਹੀ ਹੈ ਅਸੀਂ ਫਿਰ ਕੋਈ ਆਪਣਾ ਇੱਕ ਡਕਾਇ ਪੇਸ਼ੈਂਟ ਤਿਆਰ ਕੀਤਾ ਤੇ ਉਹ ਪੇਸ਼ੈਂਟ ਨੇ ਜਦੋਂ ਇਹਨਾਂ ਨਾਲ ਕੰਟੈਕਟ ਕੀਤਾ ਤਾਂ ਇਹ ਐਗਰੀ ਹੋਏ ਅਸੀਂ ਜਿਹੜੀ ਉਹਨਾਂ ਨੂੰ ਦਿੱਤੀ ਰਕਮ ਸੀ ਔਰ ਬਕਾਇਦਾ ਨੋਟ ਗਣ ਕੇ ਆਪਣੇ ਸਰਕਾਰੀ ਬੈਂਕ ਚੋਂ ਕਢਾ ਕੇ ਇਹਨਾਂ ਨੂੰ ਦਿੱਤੇ ਤੇ ਜਦੋਂ ਇਹ ਜੈਸ ਐਕਸਟਰਮੀਨੇਸ਼ਨ ਕਰਨ ਲੱਗਿਆ ਸਾਡੀ ਟੀਮ ਨੇ ਔਕੇ ਤੇ ਇਹਨਾਂ ਨੂੰ ਕਾਬੂ ਕੀਤਾ ਪਰ ਇਨ ਦਾ ਮੀਨ ਟਾਈਮ ਜਿਹੜਾ ਦੋਸ਼ੀ ਸੀ ਉਹਨੇ ਕੋਠੇ ਤੇ ਚੜ ਗਿਆ ਤੇ ਉਹਨੇ ਮਸ਼ੀਨ ਵੀ ਛਿੜਤੀ ਤੇ ਆਪ ਵੀ ਛਾਲ ਮਾਰਤੀ ਜਿਹਦੇ ਕਰਕੇ ਉਹ ਵੀ ਇੰਜਰਡ ਹੋਇਆ ਸਾਡੀ ਟੀਮ ਨੇ 108 ਐਂਬੂਲੈਂਸ ਲੈ ਕੇ ਜਿਹੜਾ ਦੋਸ਼ੀ ਆ ਉਹਨੂੰ ਹਸਪਤਾਲ 'ਚ ਦਾਖਲ ਕਰਾਤਾ ਤੇ ਬਾਕੀ ਕਾਨੂੰਨੀ ਕਾਰਵਾਈ ਹਲੇ ਚੱਲ ਰਹੀ ਹੈ ਤੇ ਇਹਦੇ ਨਾਲ ਹੀ ਇੱਕ ਮਰੀਜ਼ ਨੇੜੇ ਦੇ ਕਿਥੇ ਏਰੀਆ ਚ ਹੋ ਰਾਇਆ ਹੋਇਆ ਸੀ ਅਸੀਂ ਉਹਨਾਂ ਨੂੰ ਵੀ ਕਾਬੂ ਕੀਤਾ ਉਸ ਤੋਂ ਪਹਿਲਾਂ ਵੀ ਸਿਰਫ ਕੋਈ ਰਿਪੋਰਟ ਨਹੀਂ ਸੀ ਸਰ ਯਾ ਮੈਨੂੰ ਉਹਦੀ ਨੌਲੇਜ ਨਹੀਂ ਹੈ ਅਸੀਂ ਆਪਣਾ ਰਿਕਾਰਡ ਦੇਖ ਲਾਂਗੇ ਉਸ ਤੋਂ ਬਾਅਦ ਇਹ ਸਭ ਕਹਿ ਸਕਦਾ ਕਿ ਸਰ ਅੱਜ ਕਿਹਦੀ ਬਰਾਮਦ ਕੀਤੀ ਹੈ ਸਰਾਂ ਨੂੰ ਉਹ ਉਹਨਾਂ ਕੋਲ ਜਿਹੜੀ ਮਸ਼ੀਨ ਸੀ ਉਹ ਬਰਾਮਦ ਹੋਈ ਹੈ ਮਸਲੇ ਦੀ ਥੋੜੀ ਜਿਹੀ ਡੈਮੇਜ ਹੋ ਗਈ ਕਿਉਂਕਿ ਉਹਦੇ ਹਾਈਟ ਦੇ ਉੱਤੋਂ ਛਿੜਤੀ ਸੀਗੀ ਆ ਬਾਕੀ ਕੋਈ ਦਵਾਈਆਂ ਮਿਲੀਆਂ ਨੇ ਉਹ ਅਸੀਂ ਡਰਗਨ ਇੰਸਪੈਕਟਰ ਨੂੰ ਬੁਲਾ ਰਹੇ ਹਾਂ ਕਿ ਇਹ ਲਾਇਸੈਂਸ ਸੁਦਾ ਦਵਾਈਆਂ ਨੇ ਜਾਂ ਮਰਦੇ ਕੋਈ ਐਕਸਪਾਇਰ ਵਗੈਰਾ ਜਾਂ ਕੁਝ ਹੋਰ ਤਾਂ ਹੈ ਤੇ ਬਾਕੀ ਜਿਹੜੇ ਰੂਟ ਕਿਤੇ ਸੀ ਅਸੀਂ ਹੋਰ ਕਵਰ ਕਰਦੇ ਹਾਂ